ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਲੂਕਾ, ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਦੀ ਨਾਗ ਵੀਡੀਓ ਵਿੱਚ ਬਾਈ ਦੇ ਚਾਰ ਨਗ ਸੇਲ ਆ ਗਏ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਨੰਬਰ ਸਕਰੀਨ ਤੇ ਚੱਲੂਗਾ ਜੀ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਤੇ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਲੈਂਦੇ ਪ੍ਰੋਪਰ ਜਾਣਕਾਰੀ ਚਾਰ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਜੀ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਫਰੀਦਕੋਟ।
ਠੀਕ ਹੈ ਬਾਈ, ਇੱਕ ਮੈਂ ਸ਼ੁਰੂ ਕਰ ਲਈ ਵੱਡੀ ਵਹਿੜ ਤੋਂ ਬਾਈ, ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਆਪਾਂ ਨੂੰ ਤਾਂ ਦੂਜਾ ਦੱਸਿਆ ਬੰਦਾ ਨੇ, ਸੂਈ ਵੀ ਜਾਣੀ ਦੋ ਢਾਈ ਮਹੀਨੇ ਹੋ ਗਏ, ਆਪਾਂ ਤੀਜਾ ਮੰਨ।
ਠੀਕ ਹੈ ਜੀ। ਇੱਕ ਮੈਂ ਸ਼ੁਰੂ ਕਰ ਲਈ ਬਾਈ ਇਹ ਤੋਂ, ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਦੂਜਾ ਆਪਾਂ ਨੂੰ ਤਾਂ ਦੂਜਾ ਦੱਸਿਆ ਸੀਗਾ, ਆਪਾਂ ਪਰ ਤੀਜਾ ਮੰਨ ਕੇ ਲਈਏ। ਦੋ ਕੁ ਮਹੀਨੇ ਹੋ ਗਏ ਇਹਨੂੰ ਸੂਈ ਨੂੰ ਦੱਸਿਆ।
ਠੀਕ ਹੈ ਜੀ।
ਹਾਂ, ਤੇ ਇਹਦਾ ਬੱਚੂ ਹੈ ਨਹੀਂ ਜਾਣੀ ਇਹਦੇ।
ਠੀਕ ਹੈ ਜੀ।
ਨੌ ਲੀਟਰ ਦੁੱਧ ਇਹਦੇ ਤਿਆਰ ਆ ਬਾਈ ਹੁਣ।
ਠੀਕ ਹੈ, ਜਮਾ ਕੰਡੇ ਵਾਲਾ ਬਾਈ?
ਬਾਈ ਜਮਾ, ਹਾਂ, ਨੌ ਲੀਟਰ।
ਕੱਢ ਦੇ ਬਾਹਰ ਨੂੰ। ਲਓ ਜੀ ਦੋਸਤੋ, ਕੱਦ ਕਾਠ ਵੱਡਾ ਹੀ ਆ, ਦੁੱਧ ਥੱਲੇ ਨੌ ਲੀਟਰ ਸਹੀ ਬਾਈ ਕਹਿੰਦਾ ਵਾ। ਤੁਸੀਂ ਆ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋਗੇ। ਮਾਲਕ ਨੇ ਦੂਜਾ ਸੂਆ ਵਾ, ਪਰ ਤੁਸੀਂ ਤੀਜਾ ਮੰਨ ਲਓ ਜੀ। ਕੱਦ ਕਾਠ ਵੱਡਾ ਹੀ ਆ, ਕ੍ਰੋਸ ਬਰੀਡ ਚ ਆ, ਥਣ ਹਵਾਨਾ ਸੋਹਣਾ ਵਾ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ,
ਪੂਰੀ ਠੰਡੀ ਸੀਲ ਆ ਬਾਈ ਯਾਰ, ਲੈ।
ਠੰਡੀ ਸੀਲ ਆ ਪੂਰੀ, ਬਰਫ ਵਰਗੀ ਜਮਾਂ। ਵੀਡੀਓ ਬਣਾਉਣਾ ਸਮਾਂ ਨੋਟ ਕਰ ਲਓ, ਅੱਠ ਵੱਜ ਕੇ ਤੇ ਇਕਵੰਜਾ ਮਿੰਟ ਹੋਏ ਆ।
ਬਾਕੀ ਬਾਕੀ ਹੁਣ ਚੋਈ ਵੀ ਆ ਬਾਈ, ਉਹ ਦੱਸ ਦੀ ਸਾਰਾ ਵਿਖਾ ਦੀ ਬਾਈ।
ਹਾਂਜੀ ਹਾਂ, ਹੁਣ ਦੱਸਤਾ ਅੱਠ ਵੱਜ ਕੇ ਤੇ ਇਕਵੰਜਾ ਮਿੰਟ ਹੀ ਹੋਏ ਆ ਇਹ ਚੋਈ ਨੂੰ ਹੋਏ, ਘੰਟਾ ਡੇਢ ਘੰਟੇ ਹੋਇਆ ਵਾ।
ਬਾਕੀ ਮੈਂ ਕਿਹਾ ਹੁਣ ਚੋਈ ਵੀ ਆ,
ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ ਵਾ।
ਰੱਸਾ ਵੀ ਛੱਡਤਾ ਬਾਈ।
ਤੁਸੀਂ ਥਣ ਹਵਾਨੇ ਜੱਜਮੈਂਟ ਉਸ ਹਿਸਾਬ ਲਾਉਣੀ ਆ ਸਾਰੇ ਪਸ਼ੂਆਂ ਦੀ ਕਿ ਵੀ ਸ਼ਾਮ ਤੱਕ ਦੁੱਧ ਨਾਲ ਹਵਾਨੇ ਭਰ ਲੈਣੇ ਆਗੇ।
ਲੈ ਪੁੱਠੇ ਪਾਸੇ ਬਹਿ ਜਾ ਪੰਜਾਬ।
ਠੰਡੀ ਸੀਲ ਬਹੁਤ ਹੈਗੀ, ਦੇਖ ਸਕਦੇ ਹੋ, ਕੋਈ ਬੰਨੀ ਨਹੀਂ, ਕਿਤੇ ਨਹੀਂ ਕੀਤੀ ਨਹੀਂ ਬਾਈ ਨੇ, ਉਵੇਂ ਹੀ ਖੜੀ ਆ, ਤੁਸੀਂ ਦੇਖ ਸਕਦੇ ਹੋ।
ਲੈ ਬੱਚਾ ਸਿੱਧੇ ਪਾਸੇ ਆ ਖੜੀ ਹੈ, ਰੱਸਾ ਵੀ ਛੱਡਤਾ ਬਾਈ। ਲੈ ਬੱਚਾ
ਚੰਗੇ ਕੱਦ ਕਾਠ 'ਚ ਆ। ਲੈ ਚੱਲੀ ਬਾਈ, ਸੋਹਣਾ ਮੂੰਹ ਮੱਥਾ, ਫੇਸ ਕੁਆਲਿਟੀ ਚੰਗੀ ਆ, ਬੋਦੀ ਵਾਲੀ ਵਹਿੜ ਆ ਗਈ। ਬਾਈ ਦੱਸਦਾ ਵੀ ਦੂਜਾ ਸੂਆ ਦੱਸਿਆ ਮਾਲਕਾਂ ਨੇ, ਅਗਲਾ ਭਲਾ ਤੀਜਾ ਮੰਨ ਲਵੇ, ਇਹ ਤੁਹਾਡੇ ਮੰਨਣ ਤੇ ਹੈਗਾ। ਨੌ ਲੀਟਰ ਦੁੱਧ ਆ ਜਿਹੜਾ ਕੰਡੇ ਵਾਲਾ ਤਿਆਰ ਆ, ਤੁਸੀਂ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ। ਥਣ ਬਾਨਾ ਬਹੁਤ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ, ਚਾਰ ਹੀ ਥਾਣਾ, ਸੋਹਣੇ ਮੁੱਠੀ ਵਾਲੇ ਮੋਟੇ ਥਣ ਆ ਗਏ। ਮੁੱਲ ਬਾਈ ਇਹਦਾ?
ਮੁੱਲ ਬਾਈ ਇਹਦਾ ਪੱਚੀ ਹਜ਼ਾਰ ਆ।
ਠੀਕ ਹੈ, ਚਮਾਨ ਤਾਣ।
ਬਾ ਮਾਨਦਾਨ ਕਰ ਦਿਆਂਗੇ ਬਾਈ।
ਠੀਕ ਆ। ਆ ਦੋ ਨੰਬਰ ਜਰਸੀ ਤੇ ਆ ਜੀਗੇ ਬਾਈ।
ਇਹ ਬਾਈ ਦੂਜਾ ਸੂਆ ਸੂਣ ਵਾਲੀ ਹੈ।
ਠੀਕ ਹੈ ਜੀ।
ਪਹਿਲੇ ਸੂਏ ਨੂੰ ਆਪਣਾ ਦੱਸਿਆ ਚੌਦਾਂ ਪੰਦਰਾਂ ਲੀਟਰ ਚੋਇਆ ਵਾ ਜਾਣੀ ਬਾਈ ਇਹਦਾ।
ਠੀਕ ਹੈ ਜੀ।
ਇਹਦੇ ਤਿੰਨ ਚਾਰ ਦਿਨਾਂ ਦੀ ਕੱਚੀ ਹੈ ਬਾਈ ਇਹ।
ਠੀਕ ਹੈ ਜੀ, ਕੱਢ ਲਈ ਬਾਹਰ ਨੂੰ।
ਹਾਂ,
ਲਓ ਜੀ ਦੋਸਤੋ, ਛੋਟੇ ਕੱਦ ਕਾਠ 'ਚ ਜਰਸੀ ਦੇ ਸਕਦੇ ਹੋ, ਮੂੰਹ ਮੱਥੇ ਫੇਸ ਕੁਆਲਿਟੀ ਚੰਗੀ ਆ, ਪਿਓਰ ਜਰਸੀ ਆ ਗਈ, ਛੋਟੇ ਕੱਦ ਕਾਠ 'ਚ ਆ ਗਈ। ਪਿਛਲੇ ਦੁੱਧ ਦਾ ਰਿਕਾਰਡ ਇਹਦਾ ਹੈਗਾ ਵਾ ਬਾਈ ਦਾ ਤੇਰਾਂ ਚੌਦਾਂ ਕਿਲੋ ਦਾ, ਇਹ ਦਿੱਤਾ ਵੀ ਹੋਊਗਾ। ਸੋਹਣਾ ਹਵਾਨਾ ਦੀ ਦੇਖ ਸਕਦੇ ਹੋ, ਝੋਲੀ ਵਾਲੀ ਵਹਿੜ ਆ ਗਈ।
ਠੰਡੀ ਸੀਲ ਹੈ ਵੀ ਪੂਰੀ ਯਾਰ। ਅੱਛਾ ਲੈ ਬਾਈ,
ਸੋਹਣਾ ਥਾਣਾ ਤੇ ਦੇਖ ਸਕਦੇ ਹੋ, ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ।
ਆਹ ਭਲੂਣ ਜੀ ਆਈ ਬਾਈ, ਭਲੂਣ ਆਈ ਕਰਕੇ ਮਾੜਾ ਜਿਹਾ ਕਰਦੀ ਆ, ਠੰਡੀ ਸੀਲ ਹੁੰਦੀ ਆ।
ਠੀਕ ਆ, ਠੀਕ ਆ ਜੀ। ਥੋੜ੍ਹੀ ਜਿਹੀ ਬਾਈ ਕਹਿੰਦਾ ਵੀ ਇਹਦੇ ਭਲਾ ਕੀਤੀਆਂ ਹੋਈਆਂ ਵਾ, ਤਾਂ ਹੀ ਮਾੜਾ ਜਿਹਾ ਕਰਦੀ ਹੈਗੀ। ਬਾਕੀ ਤੁਸੀਂ ਤੁਹਾਨੂੰ ਪਤਾ ਹੀ ਹੈ, ਜਰਸੀਆਂ ਠੰਡੀਆਂ ਸੀਲ ਹੀ ਹੁੰਦੀਆਂ ਹੈਗੀਆਂ। ਬਾਕੀ ਤੁਸੀਂ ਨਿਰਖ ਪਰਖ ਤੁਸੀਂ ਕਰ ਲੈਣੀ ਆ ਕੋਲ ਆ ਕੇ। ਜੇ ਗੱਭਣਾ ਦਾ ਚੇਪਾ ਕੱਢ ਕੇ ਲਿਜਾਓ, ਜੇ ਸੂਆ ਸੋਇਆ ਪਾਉ ਤਾਂ ਦੋ ਟਾਈਮ ਦਾ ਚੋ ਕੇ ਲਵੋ। ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਬਦਾਮੀ ਰੰਗ ਦੀ ਹੈਗੀ। ਥਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆਗੇ। ਹਜੇ ਤਿੰਨ ਚਾਰ ਦਿਨ ਲੈਂਦੀ ਹੈਗੀ। ਸਾਰੀਆਂ ਵਾਲਟੇਲਾਂ ਕੱਢ ਕੇ ਨੇ ਫੇਰ ਸੂਣਾ ਵਾ। ਵਾਲਟੇਲਾਂ ਕਾਫੀ ਪਈਆਂ ਵਿੱਚ ਹਜੇ। ਇਹਦਾ ਮੁੱਲ ਬਾਈ
ਇਹਦਾ ਮੁੱਲ ਬਾਈ ਚੁਤਾਲੀ ਹਜ਼ਾਰ, ਚੁਤਾਲੀ ਹਜ਼ਾਰ।
ਕਿੰਨਾ ਬਾਈ? ਜਿੱਥੋਂ ਚੁਤਾਲੀ ਹਜ਼ਾਰ ਵਿੱਚੋਂ ਮਾਣ ਤਾਣ, ਉਹ ਚੁਤਾਲੀ ਹਜ਼ਾਰ ਰੁਪਈਏ ਦਾ ਮੁੱਲ ਆ ਜੀ, ਵਿੱਚੋਂ ਕੋ ਮਾਣ ਤਾਣ ਹੋ ਜਾਊਗਾ।
ਮਾਨਤਾਨ ਕਰ ਦਾਂਗੇ ਬਾਈ।
ਬਦਾਮੀ ਰੰਗ ਦੀ ਜਰਸੀ, ਗਰਮੀ ਰਹਿਤ। ਤਿੰਨ ਨੰਬਰ ਤੇ ਆ ਜਾਈਏ ਬਾਈ।
ਇਹ ਬਾਈ ਤੀਜਾ ਸੂਆ ਸੂਈ ਵੀ ਆ, ਇਹਨੂੰ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਅੱਜ ਪੰਤਾਲੀ ਛਿਆਲੀ ਦਿਨ ਹੋ ਗਏ ਟੀਕਾ ਭਰੇ ਨੂੰ ਬਾਈ।
ਠੀਕ ਹੈ ਜੀ,
ਛੇ ਜੂਨ ਤੋਂ ਦੋ ਟੀਕੇ ਭਰੇ ਵੇ ਨੇ, ਛੇ ਛੇ ਨੂੰ ਇੱਕ ਅੱਠ ਨੂੰ।
ਠੀਕ ਹੈ ਜੀ।
ਹਾਂ, ਤੇ ਦੁੱਧ ਇਹਦੇ ਬਈ ਪੰਦਰਾਂ ਲੀਟਰ ਜਮਾ ਤਿਆਰ ਆ, ਤੇ ਸ਼ੱਕ ਦੋ ਟਾਈਮ ਦਾ।
ਦੁੱਧ ਥੱਲੇ ਦੇ ਬਾਈ ਜਮਾ ਕੰਡੇ ਵਾਲਾ ਕੱਢ ਲਈ ਬਾਹਰ ਨੂੰ।
ਹਾਂਜੀ ਜਮਾ ਬਾਈ।
ਕਿਹੜੇ ਸੂਏ ਲਈ ਬਾਈ ਟੀਕਾ ਭਰਾਇਆ ਗਾ ਇਹਦੇ?
ਗਾਂ ਬਾਈ ਹੁਣ ਇਹਦੇ ਚੌਥੇ ਵਾਸਤੇ ਤੀਜਾ ਸੂਆ ਸੂਈ ਵੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਬਾਈ ਆਂਦਾ ਵੀ ਤੀਜਾ ਸੂਆ ਸੂਈ ਵੀ ਆ। ਦੁੱਧ ਦੇ ਥੱਲੇ ਪੰਦਰਾਂ ਲੀਟਰ ਜਮਾ ਤਿਆਰ ਆ ਗਏ ਬਈਆ। ਦੋ ਟੀਕੇ ਆਪਾਂ ਭਰਾਤੇ ਆ ਇਹਦੇ।
ਠੰਡੀ ਸੀ ਬਾਈ, ਫੁੱਲਦੀ ਆ। ਲੈ
ਠੰਡੀ ਸੀਲ ਫੁੱਲ ਆ ਗਈ, ਜਾਤ ਰੇੜੀ ਬਹੁਤ ਆ ਗਈ। ਤੇ ਦੇਖ ਸਕਦੇ ਥੋੜਾ ਕੈਮਰਾ ਪਸ਼ੂ ਕਈ ਉੱਪਰਾ ਕਰ ਜਾਂਦਾ ਵਾ।
ਕੈਮਰੇ ਤੇ ਮਾਰਦੀ ਮਾੜਾ ਮੋਟਾ ਬਈ।
ਹਾਂ, ਇੱਕ ਬੰਦੇ ਉੱਪਰ ਦਾ ਹੁੰਦਾ ਬਾਈ ਦਾ ਘਰ ਬੰਦਾ, ਜਦੋਂ ਉੱਪਰਾ ਬੰਦਾ ਕੋਈ ਆਉਂਦਾ ਨਹੀਂਗਾ ਘਰੇ।
ਲੈ
ਤੇ ਦੇਖ ਸਕਦੇ ਹੋ ਸੋਹਣਾ ਥਾਣਾ ਹਵਾਨਾ ਵਾ।
ਫੜਿਆ
ਹਜੇ ਤਾਂ ਚੂਈ ਹੋਈ ਆ ਛਾਂ ਨੂੰ।
ਤੇ ਉਹ ਇੱਕ ਇੱਕ ਬਾਈ ਫੋੜ ਜੀ ਇਹਦੇ, ਪਰ ਉਹ ਚੱਲਦੀ ਚੁਲਦੀ ਨਹੀਂ ਬਾਈ ਉਹ।
ਹਾਂ, ਉਹ ਦਿਖਾ ਦਿੰਨੇ ਹਾਂ, ਦੋ ਦਿਖਾ ਦਿੰਨੇ ਆਪਾਂ ਦੋਸਤੋ। ਇੱਕ ਫੋਟ ਜੀ ਆ, ਆਪਾਂ ਦਿਖਾਉਣੀ ਵੀ ਸੀ, ਬਾਈ ਨੇ ਆਪ ਹੀ ਇਮਾਨਦਾਰੀ ਨਾਲ ਕਹਤਾ ਬਈ ਇੱਕ ਫੋਟ ਆ ਗਈ ਆ, ਤੁਸੀਂ ਦੇਖ ਸਕਦੇ ਹੋ। ਇਹ ਚੱਲਦੀ ਨਹੀਂ ਗੀ। ਚਾਰ ਥਾਣਾ ਥਣਾ ਦੇ ਵਿੱਚ ਹੀ ਬਹੁਤ ਚੰਗੀ ਹੈਗੀ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ, ਤੁਸੀਂ ਦੇਖ ਸਕਦੇ ਹੋ। ਹਜੇ ਤਾਂ ਸਿਰਫ ਡੇਢ ਘੰਟੇ ਚੋਈਆਂ ਨੂੰ ਹੋਇਆ ਵਾ। ਤੁਸੀਂ ਦੇਖ ਸਕਦੇ ਹੋ ਸੋਹਣੇ ਥਣ ਹਵਾਨੇ ਦੀ ਆ।
ਲੈ ਬਾਈ ਪੂਰੀ ਠੰਡੀ ਸੀਲ ਆ। ਲੈ
ਦੁੱਧ ਆ ਜਿਹੜਾ ਪੰਦਰਾਂ ਲੀਟਰ ਫੁੱਲ ਤਿਆਰ ਆ ਥੱਲੇ ਇਹਦੇ।
ਫੜ ਜਾ।
ਬਾਈ ਦਾ ਪੀਸ ਦੁੱਧ ਦਿੱਤਾ ਨੇ ਵੀਹ ਕਿਲੋ, ਪੰਦਰਾਂ ਕਿਲੋ ਦੁੱਧ, ਕੋਈ ਬਾਹਲਾ ਵੀ ਨਹੀਂ ਏਡੀ ਵੈੜ ਨੂੰ। ਵੱਡੀ ਵੱਡੀ ਬਹੁਤ ਆ, ਵਜਨ ਵਜਨ ਬਹੁਤ ਆ ਵੈੜ ਦੇ ਵਿੱਚ। ਝੋਲੀ ਵਾਲੀ ਵੈੜ ਆ, ਕੋਈ ਛੋਟੀ ਨਹੀਂ ਗੀ, ਵੱਡੀ ਆ ਵੈੜ ਪੂਰੀ।
ਇਹ ਨਹੀਂ ਬਾਈ ਆ ਤੇ ਭਲਾ ਪੁੱਠੇ ਪਾਸੇ ਬਹਿ ਜਾ।
ਹਾਂ,
ਲੈ
ਠੀਕ ਹੈ ਜੀ। ਦੁੱਧ ਠੰਡੀ ਸੀਲ ਆ ਬਾਈਆਂ ਦਾ, ਭਲਾ ਪੁੱਠੇ ਪਾਸੇ ਬਹਿ ਜਾਓ। ਤੇ ਜਿਹੜਾ ਕੰਡੇ ਮਾਰਨ ਵਾਲਾ ਪੰਦਰਾਂ ਕਿਲੋ ਆਗਾ। ਬਾਕੀ ਤੁਸੀਂ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਲੈਣੀ ਹੈਗੀ। ਦੋ ਟੀਕੇ ਭਰਾਏ ਹੋਏ ਬਾਈਆਂ ਦਾ ਤੇ ਛੇ ਨੂੰ ਤੇ ਅੱਠ ਨੂੰ,
ਅੱਠ
ਅੱਠ ਜੂਨ ਨੂੰ ਪੰਤਾਲੀ ਦਿਨ ਟੀਕਾ ਭਰਾਈ ਨੂੰ ਹੋ ਗਏ ਬਾਈ। ਹਾਂ, ਪੰਤਾਲੀ ਦਿਨ ਟੀਕਾ ਭਰਾਈ ਨੂੰ ਹੋ ਗਏ ਬਾਈਆਂ ਦਾ।
ਹਾਂ ਪੰਤਾਲੀ ਚਾਲੀ ਦਿਨ ਹੋ ਗਏ।
ਬਾਕੀ ਬਾਈ ਨੇ ਤਾਂ ਖਾਲੀ ਕਰਕੇ ਦੇਣੀ ਹੈਗੀ।
ਆਪਾਂ ਤਾਂ ਖਾਲੀ ਦੇਣੀ ਆ ਬਾਈ।
ਗੱਭਣ ਇਹ ਤੁਹਾਡੀ ਕਿਸਮਤ ਆ ਗਈ। ਜੇ ਏਡੀ ਵਾਰ ਗੱਭਣ ਨਿਕਲ ਆਉਂਦੀ ਆ ਤਾਂ ਤੋਕੜ ਵੀ ਗੱਭਣ ਵੀ ਪੰਜਾਹ ਦੇ ਆਸ-ਪਾਸ ਵਿਕ ਜੂ ਆਰਾਮ ਨਾਲ, ਤੁਸੀਂ ਦੇਖ ਸਕਦੇ ਹੋ। ਬਾਕੀ ਦੁੱਧ ਪੈ ਤੁਹਾਨੂੰ ਪੰਜ ਸੱਤ ਮਹੀਨੇ ਦਾ ਹੈਰਾਨ ਦੁੱਧ ਹੀ ਪੈ ਜਾਣਾ ਹਜੇ ਇਹਨੇ। ਮੁੱਲ ਬਾਈ ਇਹਦਾ
ਇਹਦਾ ਮੁੱਲ ਬਾਈ ਸਾਢੇ ਛੱਤੀ ਹਜ਼ਾਰ।
ਦੁੱਧ ਜਮਾ ਜੈ ਸਾਢੇ ਛੱਤੀ ਹਜ਼ਾਰ ਰੁਪਈਆ ਮੁੱਲ ਆ। ਪੰਦਰਾਂ ਕਿਲੋ ਦਾ ਜਮਾ ਤਿਆਰ ਹੈ ਨੈਟ ਥੱਲੇ ਕੰਡੇ ਵਾਲਾ। ਬਾਕੀ ਤੁਸੀਂ ਤਸੱਲੀ ਪਰ ਕੋਲ ਆ ਕੇ ਕਰ ਲੈਣੀ ਹੈਗੀ। ਥਾਂ ਤੁਹਾਨੂੰ ਨੇੜ ਤੋਂ ਦਿਖਾ ਦਿੰਨੇ ਆਗੇ। ਦੇਖ ਸਕਦੇ ਹੋ ਚਾਲੇ ਫੋਟ ਜੀ ਆ, ਬਾਈ ਕਹਿੰਦਾ ਚੱਲਦੀ ਨੀ ਗੀ। ਫੇਸ ਕੁਆਲਿਟੀ ਸੋਹਣੀ ਆ, ਤੁਸੀਂ ਦੇਖ ਸਕਦੇ ਹੋ, ਮੂੰਹ ਮੱਥੇ ਦੀ ਸੋਹਣੀ ਆ।
ਚਾਰ ਨੰਬਰ ਤੇ ਬਾਈ।
ਇਹ ਬਾਈ ਪਲੂਣ ਸੂਈ ਵੀ ਆ ਬੱਚੀ, ਇਹਨੂੰ ਹੋ ਗਿਆ ਹਫ਼ਤਾ ਕੁ ਸੂਈ ਨੂੰ।
ਠੀਕ ਹੈ ਜੀ। ਠੀਕ ਹੈ। ਦੁੱਧ ਬਾਈ?
ਦੁੱਧ ਹੁਣ ਅੱਠ ਲੀਟਰ ਤਿਆਰ ਆ ਬਈ ਇਹਦਾ ਜਮਾ।
ਠੀਕ ਹੈ। ਕੰਡੇ ਵਾਲਾ ਬਾਈ?
ਹਾਂ ਬਈ, ਅੱਠ ਲੀਟਰ ਜਮਾ ਤਿਆਰ।
ਮਗਰ ਬਾਈ ਇਹਦੇ?
ਮਗਰ ਬੱਚਾ ਬਾਈ।
ਠੀਕ ਹੈ, ਕੱਢ ਦੇ ਬਾਹਰ ਨੂੰ। ਦੋਸਤੋ, ਪਹਿਲਾ ਸੂਆ ਸੂਈ ਵੀ ਜਰਸੀ ਹੈਗੀ, ਇਹ ਵੀ ਛੋਟੇ ਕੱਦ ਕਾਠ 'ਚ ਹੀ ਹੈਗੀ। ਕੱਦ ਕਾਠ ਦਾ ਤੁਸੀਂ ਆਪ ਲਾ ਲਿਆ ਕਰੋ ਬਾਈ ਦੇ ਹਿਸਾਬ ਨਾਲ, ਹਾਈਟ ਦੇ ਹਿਸਾਬ ਨਾਲ ਵੇਖ ਲਓ। ਕਈ ਵਾਰ ਵੀਰ ਕਹਿੰਦੇ ਮੁੜ ਕੇ ਵੀ ਕੋਲੇ ਆ ਕੇ ਨਿੱਕਾ ਜਿਹਾ ਪਊ ਲੱਗਿਆ ਵਾ।
ਹਾਂ ਹਾਂ ਬਾਈ,
ਹਾਂ, ਦੇ ਸਕਦੇ ਹੋ। ਜਰਸੀ ਪਹਿਲਾ ਸੂਆ ਸੂਈ ਵੀ ਹੈਗੀ, ਅੱਠ ਕਿਲੋ ਦੇ ਜਮਾ ਕੰਡੇ ਵਾਲਾ ਤਿਆਰ ਹੈਗਾ। ਸੋਹਣੇ ਥਣ ਹਵਾਨੇ ਦੀ ਦੇਖ ਸਕਦੇ ਹੋ, ਚਾਰ ਹੀ ਥਣ ਆ, ਚੰਗੇ ਥਣ ਆ, ਮੋਟਾ ਦੇਖ ਸਕਦੇ ਹੋ।
ਸੀਲ ਠੰਡੀ ਇਹ ਵੀ ਪੂਰੀ ਆ ਬਾਈ ਐਵੇਂ।
ਸੀਲ ਠੰਡੀ ਬਹੁਤ ਆ ਗਈ। ਥੋੜਾ ਜਿਹਾ ਪਸ਼ੂ ਉਪਰਾ ਕਰਦਾ ਵਾ, ਕੈਮਰੇ ਦਾ ਕਰਕੇ ਨਾ ਉਪਰਾ ਕਰਦੇ ਪਸ਼ੂ, ਦੇਖ ਸਕਦੇ ਹੋ।
ਉਪਰਾ ਕਰਕੇ ਆ ਬਾਈ ਇਹ। ਅਰੇ
ਮਗਰ ਬਾਈ ਵੱਛਾ ਕਿ ਵੱਛੀ?
ਬੱਚਾ ਬਾਈ, ਬੱਚਾ।
ਮਗਰ ਵੱਛਾ ਇਹਦੇ ਬਾਈ। ਇੱਕ ਹਫ਼ਤੇ ਦੀ ਸੂਈ ਵੀ ਆ, ਅੱਠ ਕਿਲੋ ਦਾ ਜਮਾ ਕੰਡੇ ਵਾਲਾ ਤਿਆਰ ਆ ਥੱਲੇ ਇਹਦੇ। ਮੁੱਲ ਬਾਈ ਇਹਦਾ
ਮੁੱਲ ਬਾਈ ਇਹਦਾ ਪੈਂਤੀ ਹਜ਼ਾਰ।
ਵਿੱਚੋਂ ਮਾਣ ਤਾਣ?
ਹਾਂ, ਕਰ ਦਿਆਂਗੇ ਬਾਈ।
ਦੋਸਤੋ, ਮੁੱਲ ਇਹਦਾ ਪੈਂਤੀ ਹਜ਼ਾਰ ਰੁਪਈਆ ਵਾ, ਗਰਮੀ ਰਹਿਤ ਆ ਗਈ, ਵਿੱਚੋਂ ਕਿ ਮਾਣ ਤਾਣ ਹੋ ਜਾਊਗਾ ਜੀ।
ਬਾਕੀ ਆਪਾਂ ਇੱਕ ਕਹਿੰਦੇ ਆ ਬਾਈ, ਜਿਹੜੇ ਨੇ ਬਈ ਹੁਣ ਬੰਦਾ ਕੋਈ ਵੀ ਆਪਦਾ ਵੇਖ ਸਮਝ ਕੇ ਉਹ ਕਰੇ, ਮੁੜ ਕੇ ਅਗਲਾ ਆ ਕੇ ਕਹਿੰਦਾ ਐ ਆ ਜਾਓ ਆ ਛੋਟਾ ਜਿਹਾ ਨਾ, ਉਹ ਆਪਦਾ ਪਹਿਲਾਂ ਹੀ ਬਹੁਤ ਸਮਝ ਕੇ ਅਗਲਾ ਉਹ ਕਰੇ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਮੇਰੀ ਵੀ ਬੇਨਤੀ ਤੇ ਬਾਈ ਵੱਲੋਂ ਵੀ ਬੇਨਤੀ ਆ ਗਈ, ਤੁਹਾਨੂੰ ਦੱਸਤਾ ਜਿਹੜਾ ਕੱਦ ਵੱਡਾ, ਹਾਂ ਜਿਹੜਾ ਕੱਦ ਵੱਡਾ ਵੱਡਾ ਦੱਸਿਆ ਗਿਆ, ਛੋਟਾ ਛੋਟਾ ਦੱਸਿਆ ਗਿਆ ਵਾ।
ਤੇ ਇਹ ਬਾਕੀ ਥਣਾਂ ਦੀਆਂ ਸਾਰੀਆਂ ਓਕੇ ਆ।
ਕੱਲ੍ਹ ਨੂੰ ਇੱਥੇ ਆਏ ਕਹੋ ਬਾਈ ਛੋਟੀ ਸੀ ਬਾਈ, ਆਏ ਸੀ ਤੇ ਜਿਉਂ ਸੀ। ਬਾਈ ਕਹਿੰਦਾ ਪਹਿਲਾਂ ਵੀਡੀਓ ਸਵਾਰ ਕੇ ਵੇਖ ਲਿਆ ਕਰੋ ਦੋ ਵਾਰੀ, ਫੇਰ ਫੋਨ ਲਾਇਓ। ਠੀਕ ਆ। ਇੱਕ ਨੰਬਰ ਤੇ ਵੱਡੇ ਕੱਦ ਕਾਠ ਦੀ, ਦੁੱਧ ਥੱਲੇ ਨੌ ਲੀਟਰ, ਮੁੱਲ ਪੱਚੀ ਹਜ਼ਾਰ ਰੁਪਈਆ। ਦੋ ਨੰਬਰ ਤੇ ਜਰਸੀ, ਪੰਜ ਚਾਰ ਦਿਨ ਦੀ ਕੱਚੀ ਆ ਇਹ, ਦੁੱਧ ਪਾ ਦੂਗੀ ਤੇਰਾਂ ਚੌਦਾਂ ਕਿਲੋ, ਮੁੱਲ ਚੁਤਾਲੀ ਹਜ਼ਾਰ ਰੁਪਈਆ। ਇੱਕ ਆ ਸੂਈ ਦੁੱਧ ਪੰਦਰਾਂ ਲੀਟਰ ਜਮਾਂ ਤਿਆਰ ਆ ਥੱਲੇ ਇਹਦੇ, ਮੁੱਲ ਇਹਦਾ ਸਾਢੇ ਛੱਤੀ ਹਜ਼ਾਰ ਰੁਪਈਆ ਵਾ। ਤੇ ਇੱਕ ਆ ਸੂਈ ਸਵਾਈ ਜਰਸੀ, ਦੁੱਧ ਅੱਠ ਕਿਲੋ ਜਮਾਂ ਕੰਡੇ ਵਾਲਾ ਤਿਆਰ, ਮਗਰ ਇਸ ਦੇ ਵੱਛਾ, ਇੱਕ ਹਫ਼ਤੇ ਦੀ ਸੂਈ ਵੀ ਆ, ਇਹਦਾ ਮੁੱਲ ਪੈਂਤੀ ਹਜ਼ਾਰ ਰੁਪਈਆ। ਚਾਰ ਨਗ ਤੁਹਾਡੇ ਕੋਈ ਵੀ ਨਗ ਪਸੰਦ ਆਉਂਦਾ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਨੰਬਰ ਬਾਈ ਸਕਰੀਨ ਤੇ ਚੱਲੀ ਜਾਣਾ ਵਾ। ਜੇ ਕੋਈ ਗੱਭਣਾ ਤਾਂ ਚੇਪਾ ਕੱਢ ਕੇ ਲਿਆਓ ਟਿਕਾ ਕੇ, ਬਾਈ ਕਹਿੰਦਾ ਬਾਕੀ ਥਣਾਂ ਦੀ ਗਾਰੰਟੀ ਆ, ਬਾਈ ਕਹਿੰਦਾ ਮੇਰੀਆਂ ਓਕੇ ਆ ਚੋਈਆਂ ਵਾਂ। ਬਾਕੀ ਤੁਸੀਂ ਇਹ ਤਸੱਲੀ ਪਰਖ ਕਰ ਲੈਣੀ ਹੈਗੀ ਚੰਗੀ ਤਰ੍ਹਾਂ। ਵੀਡੀਓ ਨੂੰ ਵੇਖ ਕੇ ਵੱਡੇ ਪਸ਼ੂ ਨੂੰ ਵੱਡੇ ਹਿਸਾਬ ਨਾਲ, ਛੋਟੇ ਨੂੰ ਵੇਖ ਕੇ ਛੋਟੇ ਹਿਸਾਬ ਨਾਲ ਬਾਈ ਕਹਿੰਦਾ ਫੋਨ ਲਾਇਓ। ਮੁੜ ਕੇ ਇੱਥੇ ਕਹਿੰਦਾ ਵੀ ਕੋਈ ਛੋਟਾ ਤੇ ਕੋਈ ਵੱਡਾ ਵਾ। ਵੀਡੀਓ ਵੇਖਣ ਲਈ ਧੰਨਵਾਦ ਜੀ।